ਫਿਲੋਰ ਦੇ ਨਜ਼ਦੀਕ ਪਿੰਡ ਛਿਛੋਵਾਲ ਵਿਖੇ ਮਿੱਟੀ ਦੇ ਭਰੇ ਦੋ ਟਿੱਪਰ ਆਪਸ ਵਿੱਚ ਟਕਰਾਏ। ਫਿਲੋਰ ਦੇ ਨਜ਼ਦੀਕ ਪਿੰਡ ਛਿਛੋਵਾਲ ਵਿਖੇ ਇੱਕ ਢਾਬੇ ਦੇ ਅੱਗੇ ਖੜੇ ਮਿੱਟੀ ਨਾਲ ਭਰੇ ਡਾਇਮੰਡ ਕੰਪਨੀ ਦੇ ਟਿੱਪਰ ਪਿੱਛੇ GRL company ਦੇ ਮਿੱਟੀ ਨਾਲ ਭਰੇ ਹੋਏ ਟਿੱਪਰ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ੋਰ ਨਾਲ ਵੱਜੀ ਕਿ ਡਾਇਮੰਡ ਕੰਪਨੀ ਦਾ ਟਿੱਪਰ ਜੋ ਮਿੱਟੀ ਨਾਲ ਭਰਿਆ ਹੋਇਆ ਸੀ, ਉਹ ਟਿੱਪਰ ਨਜ਼ਦੀਕ ਇੱਕ ਢਾਬੇ ਦੇ ਅੰਦਰ ਜਾ ਵੜਿਆ। ਢਾਬੇ ਦੇ ਅੰਦਰ ਬੈਠਾ ਢਾਬੇ ਦਾ ਮਾਲਕ ਸੰਜੇ ਅਤੇ ਉਸ ਦੀ ਪਤਨੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇੱਕ ਪ੍ਰਾਈਵੇਟ ਗੱਡੀ ਰਾਹੀਂ ਫਿਲੋਰ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਭੇਜਿਆ ਗਿਆ। ਡਾਇਮੰਡ ਕੰਪਨੀ ਤੋਂ ਇੰਦਰਜੀਤ ਸਿੰਘ ਖਹਿਰਾ ਨੇ ਦੱਸਿਆ ਕਿ ਇਹ ਦੋਨੋਂ ਗੱਡੀਆਂ ਇੱਕੋ ਜਗ੍ਹਾ ਤੋਂ ਮਿੱਟੀ ਭਰ ਕੇ ਆਈਆਂ ਸਨ। ਸ਼ਾਇਦ ਕਿਸੇ ਵਾਹਨ ਦੇ ਸਾਈਡ ਨੱਪਣ ਕਾਰਨ ਇਹ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ GRL company ਦਾ ਟਿੱਪਰ ਅਤੇ ਢਾਬਾ ਬੁਰੀ ਤਰ੍ਹਾਂ ਨੁਕਸਾਨੀਆ ਗਿਆ। ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਉਧਰ ਦੂਸਰੇ ਪਾਸੇ ਡਾਕਟਰਾਂ ਦੀ ਟੀਮ ਨੇ ਜ਼ਖਮੀ ਢਾਬਾ ਮਾਲਕ ਸੰਜੇ ਅਤੇ ਉਸ ਦੀ ਪਤਨੀ ਦੇ ਸੱਟਾਂ ਗੰਭੀਰ ਹੋਣ ਕਾਰਨ ਜਲੰਧਰ ਦੇ ਸਿਵਲ ਹਸਪਤਾਲ ਵਿਖੇ ਰੈਫਰ ਕਰ ਦਿੱਤਾ। AP news Punjabi ਲਈ ਫਿਲੋਰ ਤੋਂ ਪ੍ਰਭ ਪਾਲ ਦੀ ਖਾਸ ਰਿਪੋਰਟ।
ਬ੍ਰਦਰ, ਕੀ ਨਾਮ ਆ ਤੁਹਾਡਾ?
ਜਤਿਨ ਹੈ ਜੀ।
ਜਿਹੜਾ ਢਾਬਾ ਤੁਹਾਡਾ ਹੈ?
ਹਾਂਜੀ ਸਰ।
ਜਿਹੜਾ ਟਿੱਪਰ ਵਿੱਚ ਵੜਿਆ ਹੋਇਆ?
ਹਾਂਜੀ।
ਕਿੱਦਾਂ ਵੜਿਆ ਸਾਰਾ ਟਿੱਪਰ ਇਹ?
ਸਰ, ਆਹ ਟਿੱਪਰ ਖੜਾ ਸੀਗਾ।
ਓਕੇ।
ਪਿੱਛੋਂ ਗੋਲੀ ਵਾਂਗੂ ਕੋਈ ਨਸ਼ਾ ਕੀਤਾ ਹੋਊਗਾ ਅਗਲਿਆਂ ਨੇ ਤੇ ਉਹਨੇ ਲਿਆ ਕੇ ਆਹ ਟਿੱਪਰ 'ਚ ਮਾਰਿਆ। ਸਾਡੇ ਮੰਮੀ ਡੈਡੀ ਇਹਦੇ ਵਿੱਚ ਕੰਮ ਕਰ ਰਹੇ ਸੀ, ਉਹਨਾਂ ਨੇ ਲਿਆ ਕੇ ਆਹ ਟਿੱਪਰ 'ਚ ਹੀ ਦੱਬਤਾ।
ਠੀਕ ਆ, ਤੁਹਾਡੇ ਮੰਮੀ ਡੈਡੀ ਕਿੱਥੇ ਆ ਹੁਣ?
ਮੰਮੀ ਡੈਡੀ ਸਿਵਲ 'ਚ ਨੇ, ਡੈਡੀ ਨੂੰ ਜਲੰਧਰ ਲੈ ਕੇ ਗਏ, ਡੈਡੀ ਜ਼ਿਆਦਾ ਸੀਰੀਅਸ ਹੈ।
ਜ਼ਿਆਦਾ ਸੱਟਾਂ ਲੱਗੀਆਂ?
ਹਾਂਜੀ, ਦਿਮਾਗ ਦੇ ਲਾਗੇ ਲੱਗੀ।
ਕੀ ਨਾਮ ਤੁਹਾਡੇ ਡੈਡੀ ਦਾ?
ਸੰਜੇ ਕੁਮਾਰ।
ਸੰਜੇ ਕੁਮਾਰ ਨਾ। ਭਾਜੀ, ਜਿਹੜਾ ਐਕਸੀਡੈਂਟ ਹੋਇਆ ਛਿਛੋਵਾਲ ਵਿਖੇ ਦੋ ਟਿੱਪਰਾਂ ਦਾ, ਪਤਾ ਲੱਗਾ ਵੀ ਤੁਸੀਂ ਇੱਥੇ ਮੌਕੇ ਤੇ ਮੌਜੂਦ ਸੀ, ਕਿੱਦਾਂ ਹੋਇਆ ਭਾਜੀ ਟਿੱਪਰ ਐਕਸੀਡੈਂਟ ਇਹ?
ਮੈਂ ਭਾਜੀ ਕੱਲ ਪੈਂਚਰ ਗਿਆ ਸੀ ਉਤੋਂ ਉਹਨਾਂ ਭਾਜੀ ਤੋਂ ਲਵਾ ਕੇ ਛਿੱਚੂਵਾਲ ਤੋਂ।
ਅੱਛਾ ਜੀ।
ਤੇ ਮੈਂ ਆ ਰਿਹਾ ਸੀਗਾ ਤੇ ਹਵਾ ਨਿਕਲੀ ਜਾਂਦੀ, ਮੈਂ ਕਿਹਾ ਚੈੱਕ ਕਰਾਣਾ, ਮੈਂ ਕਿਹਾ ਚੈੱਕ ਕਰਾ ਕੇ ਆਉਣਾ ਮੈਂ।
ਅੱਛਾ ਜੀ।
ਮੈਂ ਜਦੋਂ ਦੇਖਿਆ ਆ ਕੇ ਮੈਨੂੰ ਯਕੀਨ ਜਾਣਾ ਹੋਵੇ, ਮੈਂ ਕਿਹਾ ਨਹੀਂ ਯਾਰ ਇਹ ਗਲਤ ਹੋਇਆ। ਟਿੱਪਰ ਵਿੱਚ ਵੜਿਆ ਹੋਇਆ ਸੀਗਾ ਤੇ ਮੈਂ ਆ ਕੇ ਉੱਥੇ ਮੋਟਰਸਾਈਕਲ ਖੜਾਇਆ ਭਾਜੀ, ਖੜਾ ਕੇ ਬੰਦੇ ਬਾਹਰ ਕੱਢਿਆ, ਉਹ ਬਜ਼ੁਰਗ ਜਿਹਾ।
ਅੱਛਾ ਜੀ।
ਬਜ਼ੁਰਗ ਨੂੰ ਬਾਹਰ ਕੱਢ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਹਸਪਤਾਲ ਭਜਾ ਦਿੱਤਾ।
ਕਿੰਨੀਆਂ ਕੁ ਸੱਟਾਂ ਲੱਗੀਆਂ ਸੀ ਭਾਜੀ ਬੰਦੇ ਦੇ?
ਸੱਟ ਤਾਂ ਨਹੀਂ ਲੱਗੀ ਉਹਦੇ ਤੋਂ, ਲੱਤ ਲੁੱਤ ਮੈਨੂੰ ਲੱਗਦਾ ਸ਼ਾਇਦ ਗਈ ਆ ਤੇ ਉਹ ਨੱਕ ਤੋਂ ਖੂਨ ਆ ਰਿਹਾ ਸੀ ਬਹੁਤ ਉਹਨਾਂ ਦੇ। ਆਹ ਦੇਖੋ ਬਲੱਡ ਇੱਥੇ ਵੀ ਆ।
ਕਿੰਨਾ ਖੂਨ ਵਗਿਆ ਉਹਨਾਂ ਦਾ ਵਿਚਾਰੇ ਹੈ ਵੀ ਵਿਚਾਰੇ ਦੋਨੇ ਬਜ਼ੁਰਗ ਜੇ ਹਨ, ਬਹੁਤ ਨੁਕਸਾਨ ਹੋ ਗਿਆ ਅਗਲਿਆਂ ਦਾ। ਚਲੋ ਇੰਨਾ ਆ ਭਾਜੀ, ਬਚਾਅ ਹੋ ਗਿਆ ਇਹਨਾਂ ਦਾ ਹਨਾ, ਨਹੀਂ ਤਾਂ ਬਹੁਤ ਗਲਤੀ ਤਾਂ ਹੁਣ ਆਹ ਟਿੱਪਰ ਵਾਲਾ ਗਿਆ ਸੀਗਾ ਵਿਚਾਰਾ, ਚਾਹ ਪੀਣ ਬੈਠਾ ਸੀ।
ਅੱਛਾ ਜੀ।
ਤੇ ਪਿੱਛੋਂ ਆ ਕੇ ਟਿੱਪਰ ਆ ਕੇ ਵਿੱਚ ਵੱਜਿਆ ਤੇ ਉਹ ਟਿੱਪਰ ਆ ਕੇ ਘੁੰਮ ਕੇ ਵਿੱਚ ਵੜ ਗਿਆ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਜੇ ਕੁਮਾਰ ਹੈ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਭਾਜੀ?
ਅਸੀਂ ਚਾਹ ਬਣਾਉਂਦੇ ਪਏ ਸੀਗੇ ਜੀ। ਪਿੱਛੋਂ ਆਇਆ ਤਾਂ ਟਿੱਪਰ ਵਿੱਚ ਟਿੱਪਰ ਵੱਜਾ ਸਾਡੇ ਅੰਦਰ, ਪੂਰਾ ਟੀਨ ਟੱਪਾ ਲਾਇਆ ਸੀ ਸਾਰੇ ਜੀ। ਉਹ ਵਿੱਚ ਫਸ ਗਏ, ਮੈਂ ਤੇ ਮੇਰੀ ਘਰ ਵਾਲੀ ਦੋਨੇ ਫਸ ਗਏ ਸੀ।
ਅੱਛਾ ਜੀ।
ਅੱਗੇ ਕਾਊਂਟਰ ਕਾਊਂਟਰ ਲੱਗੇ ਹੋਏ ਸੀਗੇ।
ਓਕੇ, ਜਿਹੜਾ ਟਿੱਪਰ ਤੁਹਾਡੇ ਕੋਲ ਖੜਾ ਸੀ, ਉਹ ਡਰਾਈਵਰ ਵਿੱਚ ਹੈ ਨਹੀਂ ਸੀ ਉਹਦੇ?
ਟਿੱਪਰ ਦੇ ਵਿੱਚ ਸੀਗਾ ਰੱਬ, ਅਸੀਂ ਦੇਖਣੇ ਅਸੀਂ ਅੰਦਰ ਚਾਹ ਬਣਾ ਰਹੇ ਸੀਗੇ।
ਇਹ ਤਾਂ ਚਾਹ ਬਣਾਉਣ ਦੇ ਦੋਨੇ।
ਅੱਛਾ ਜੀ।
ਅਸੀਂ ਅੰਦਰ ਚਾਹ ਬਣਾ ਰਹੇ, ਸਾਨੂੰ ਕੋਈ ਪਤਾ ਨਹੀਂ, ਲੋਕਾਂ ਨੇ ਆ ਕੇ ਸਾਨੂੰ ਆ ਕੇ ਕੱਢਿਆ ਵੀਰ ਜੀ। ਸਾਡੇ 'ਚ ਮਿਰਚ ਤੇ ਮੇਰੇ ਲੱਤ ਪੂਰੀ ਕਾਊਂਟਰ ਵਿੱਚ ਫਸੀ ਸੀਗੀ।
ਓਕੇ।
ਨਾ ਸਾਨੂੰ ਕੋਈ ਪਤਾ ਹੀ ਨਹੀਂ ਲੱਗਦਾ ਕੀ ਹੋਇਆ ਕਿਹੜੀ, ਮੇਰੇ ਨੱਕ 'ਚ ਖੂਨ ਵੱਜੀ ਆ ਰਿਹਾ, ਨਿਕਲੀ ਆ ਰਿਹਾ। ਉਧਰ ਮੈਂ ਤੇ ਮੇਰੀ ਵਾਈਫ ਦੋਨੇ ਫਸੇ ਹੋਏ ਸੀਗੇ।
ਠੀਕ ਆ ਜੀ।
ਹਾਂਜੀ।
ਇੰਦਰ ਜੀ ਭਾਜੀ, ਤੁਹਾਡੀ ਗੱਡੀਆਂ ਇੱਥੇ ਟਕਰਾਈਆਂ ਹੈਗੀਆਂ, ਜਿਹੜੀਆਂ ਮਿੱਟੀ ਚੱਕਦੀਆਂ ਹੈਗੀਆਂ, ਟਿੱਪਰ ਹੈਗੇ ਆ।
ਹਾਂਜੀ ਹਾਂਜੀ।
ਉਹ ਟਕਰਾਏ ਹੈਗੇ ਆਪਣੇ ਸ਼ੀਸ਼ੂ ਵਾਲਾ ਵਿਖੇ, ਕਿੰਨਾ ਕੁ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਮੈਂ ਜਾਨੀ ਨੁਕਸਾਨ ਤੋਂ ਬਚਾਅ ਹੈ। ਟਿੱਪਰ ਖੜਾ ਸੀਗਾ ਤੇ ਦੂਜਾ ਟਿੱਪਰ ਜਾ ਰਿਹਾ ਸੀ, ਮੂਹਰੇ ਪਤਾ ਨੀ ਘੋੜਾ ਆ ਗਿਆ, ਕਹਿੰਦੇ ਉਹਨੇ ਵੱਟ ਕੇ ਤਾਂ ਵਿੱਚ ਖੜੀ ਗੱਡੀ ਦੇ ਵਿੱਚ ਲੱਗੀ।
ਠੀਕ ਆ, ਤੇ ਇੱਕ ਇਹਦਾ ਢਾਬੇ ਦੇ ਵਿੱਚ ਤੁਹਾਡਾ ਟਿੱਪਰ ਵੜਿਆ, ਉਹਦਾ ਬੰਦਾ ਕੋਈ ਠੀਕ ਆ ਕਿ ਕਿੱਦਾਂ ਸੱਟ?
ਨਹੀਂ, ਬੰਦਾ ਠੀਕ ਆ, ਬਿਲਕੁਲ ਠੀਕ ਆ।
ਠੀਕ ਆ, ਕਿੱਥੇ ਆ ਬੰਦਾ ਇਸ ਟਾਈਮ?
ਬੰਦਾ ਇੱਥੇ ਹੀ ਆ।
ਢਾਬੇ ਵਾਲਾ?
ਹਾਂਜੀ ਹਾਂਜੀ, ਢਾਬੇ ਵਾਲਾ ਨੇ ਢਾਬੇ ਵਾਲਾ ਤੋਂ ਲੈ ਕੇ ਹਸਪੀਟਲ, ਨੱਕ ਤੇ ਸੱਟ ਲੱਗੀ ਉਹਦੇ।
ਅੱਛਾ ਠੀਕ ਆ, ਤੇ ਜਿਹੜਾ ਦੂਜੇ ਟਿੱਪਰ ਵਾਲਾ ਬੰਦਾ ਸੀਗਾ, ਉਹ ਡਰਾਈਵਰ ਉਹਦਾ?
ਉਹ ਠੀਕ ਆ। ਉਹ ਵੀ ਠੀਕ ਆ।
ਇਹ ਇੱਕੋ ਕੰਪਨੀ ਦੀਆਂ ਗੱਡੀਆਂ ਇਹ?
ਨਹੀਂ, ਉਹ GRL ਦੀ ਆ, ਸਾਡੀ ਡਾਇਮੰਡ ਵਾਲਿਆਂ ਦੀ ਵੱਖਰੀ ਆ ਕੰਪਨੀ ਦਾ, ਸਾਡੀ ਇਕੱਠੀਆਂ ਚੱਲਦੀਆਂ ਤਕਰੀਬਨ।
ਠੀਕ ਆ।
ਹਾਂ।
ਓਵਰ ਸਪੀਡ ਨਾਲ ਹੋਇਆ ਕੰਮ ਸਾਰਾ ਇਹ?
ਨਹੀਂ, ਓਵਰ ਸਪੀਡ ਤਾਂ ਹੁੰਦੀ ਨਹੀਂ, ਸਪੀਡ ਤਾਂ ਨਹੀਂ ਵੱਜੀ ਹੁੰਦੀ, ਤਕਰੀਬਨ 60 ਤੋਂ ਵੱਧ ਜਾਂਦੀਆਂ ਨਹੀਂ ਗੱਡੀਆਂ। ਇਹ ਤਾਂ ਗੱਡੀ ਖੜੀ ਘੋੜੇ ਵਾਲੀ ਸਾਈਡ ਦੁਆਨ ਕਰਕੇ ਉਹ ਹੋਇਆ।
ਓਕੇ, ਅੱਛਾ, ਬਚਾ ਜਾਣਗੇ ਫਿਰ ਨੁਕਸਾਨ ਜਾਨੀ?
ਬਚਾਅ ਹੋ ਗਿਆ, ਜਾਨੀ ਨੁਕਸਾਨ ਬਚਾਅ ਹੋ ਗਿਆ।
ਓਕੇ, ਗੱਡੀਆਂ ਨੁਕਸਾਨੀ ਹੋਈਆਂ ਨਾ?
ਹਾਂਜੀ ਹਾਂਜੀ, ਗੱਡੀਆਂ ਨੁਕਸਾਨ ਗਈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।